ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇੰਟੈਲੀਜੈਂਸ ਹੈ, ਉਹ ਕੇਵਲ ਤੇ ਕੇਵਲ ਵਿਰੋਧੀ ਧਿਰ ਤੇ ਲਾਈ ਗਈ ਹੈ। ਮੁੱਖ ਮੰਤਰੀ ਸਾਹਿਬ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਕਾਂਗਰਸ ਪਾਰਟੀ ਦੇ ਅੰਦਰ ਜਿਹੜੀ ਦਿੱਲੀ ਮੀਟਿੰਗ ਚੱਲਦੀ ਸੀ, ਕੀ ਹੋਇਆ? ਇਹਦਾ ਮਤਲਬ ਮੁੱਖ ਮੰਤਰੀ ਦੀ ਇੰਟੈਲੀਜੈਂਸ ਵਿਰੋਧੀ ਧਿਰ ਦੇ ਫੋਨ ਟਰੇਸ ਕਰਦੀ ਹੈ ਤੇ ਵਿਰੋਧੀ ਧਿਰ ਦੇ ਮਗਰ ਤੁਰੀ ਫਿਰਦੀ ਹੈ। ਜਿੱਥੋਂ ਤੱਕ ਤੁਸੀਂ ਕਿਹਾ ਹੈਂਡ ਗ੍ਰਨੇਡ ਚੱਲ ਰਹੇ ਹੈ, ਹਜੇ ਐਸੇ ਹੈਂਡ ਗ੍ਰਨੇਡ ਕਈ ਥਾਵਾਂ ਤੇ ਚੱਲ ਚੁੱਕੇ ਹੈ ਜਿਨ੍ਹਾਂ ਦੀ ਜਾਣਕਾਰੀ ਮੀਡੀਆ ਨੂੰ ਨਹੀਂ ਮਿਲਦੀ, ਉਹਨਾਂ ਦੀ ਪੁਸ਼ਟੀ ਪੰਜਾਬ ਦੀ ਪੁਲਿਸ ਤੇ ਸਰਕਾਰ ਨਹੀਂ ਕਰਦੀ। ਇਸ ਤਰ੍ਹਾਂ ਦੇ ਵਾਕਿਆ ਕਈ ਵਾਰੀ ਵੇਖਣ ਨੂੰ ਮਿਲੇ ਹੈ ਔਰ ਇਹਨਾਂ ਨੇ ਉਹਨੂੰ ਹੈਂਡ ਗ੍ਰਨੇਡ ਨੂੰ ਟਾਇਰ ਫਟ ਗਿਆ, ਸਿਲੰਡਰ ਫਟ ਗਿਆ, ਇਹਦੇ ਚ ਤਬਦੀਲ ਕੀਤਾ ਹੈ। ਲਾਅ ਐਂਡ ਆਰਡਰ ਦੇ ਨਾਮ ਦੀ ਪੰਜਾਬ ਦੇ ਅੰਦਰ ਕੋਈ ਚੀਜ਼ ਨਹੀਂ ਹੈ। ਦਿਨ ਦਿਹਾੜੇ ਕਤਲ, ਕਿਸ ਪ੍ਰਕਾਰ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਇੱਕ ਐਸਆਈ ਨੂੰ ਡੀਐਸਪੀ ਦੇ ਖੜੇ ਗੋਲੀਆਂ ਮਾਰ ਦਿੱਤੀਆਂ, ਕਿਸ ਪ੍ਰਕਾਰ ਮੂਸੇ ਵਾਲੇ ਨੰਗਲ ਅੰਬੀਆਂ ਦੇ ਮਰਡਰ ਤੋਂ ਲੈ ਕੇ ਹੁਣ ਤੱਕ ਹਰ ਪੰਜਾਬ ਦਾ ਵਿਅਕਤੀ ਸਹਿਮ ਦੇ ਵਿੱਚ ਹੈ ਕਿ ਪਤਾ ਨਹੀਂ ਕਿਸ ਵੇਲੇ ਗੈਂਗਸਟਰ ਦਾ ਫੋਨ ਆ ਜਾਏ ਔਰ ਕਿਸ ਵੇਲੇ ਮੈਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਏ। ਐਸੀਆਂ ਘਟਨਾਵਾਂ ਪੂਰੇ ਪੰਜਾਬ ਦੇ ਮਿਲ ਰਹੀਆਂ ਹਨ। ਇਹ ਵੀ ਕਿਹਾ ਗਿਆ ਸੀ ਦਿੱਲੀ ਦੀ ਇੰਟੈਲੀਜੈਂਸ ਨੇ ਅੜਤਾਲੀ ਦਿਨ ਪਹਿਲਾਂ ਕਿ ਕਿਸੇ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ, ਲੇਕਿਨ ਮੁੱਖ ਮੰਤਰੀ ਤੇ ਇੰਟੈਲੀਜੈਂਸ ਨੂੰ ਪੰਜਾਬ ਦੀ ਨੂੰ ਕੋਈ ਖਬਰ ਨਹੀਂ ਸੀ। ਇਹ ਵੀ ਕਹਿੰਦੇ ਆ ਕਿ Bajwa ਸਾਹਿਬ ਨੂੰ ਕਿਵੇਂ ਪਤਾ ਲੱਗਿਆ, ਜਿਹੜੀ ਗੱਲ ਸਾਨੂੰ ਹੀ ਨਹੀਂ ਪਤਾ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਮਨੋਰੰਜਨ ਕਾਲੀਆ ਤੇ ਅਟੈਕ ਹੋਣ ਵਾਲਾ ਹੈ, ਤੁਹਾਨੂੰ ਇਹ ਵੀ ਨਹੀਂ ਪਤਾ ਸੀ ਅੰਮ੍ਰਿਤਸਰ ਮੰਦਿਰ ਦੇ ਵਿੱਚ ਹੈਂਡ ਗ੍ਰਨੇਡ ਚੱਲਣ ਵਾਲਾ ਹੈ, ਤੁਹਾਨੂੰ ਇਹ ਵੀ ਨਹੀਂ ਪਤਾ ਸੀ ਵੀ ਬਾਬਾ ਸਾਹਿਬ ਅੰਬੇਦਕਰ ਦੀ ਸਟੈਚੂ ਦੇ ਖਾਲਿਸਤਾਨ ਲਿਖਿਆ ਲਿਖਿਆ ਜਾ ਰਿਹਾ ਹੈ। ਸੋ ਇਹ ਸਾਰੇ ਦਾ ਸਾਰਾ ਜਿਹੜਾ ਮੁੱਖ ਮੰਤਰੀ ਦਾ ਚਾਮਧਾਮ ਹੈ, ਉਹ ਵਿਰੋਧੀ ਧਿਰ ਦੀ ਆਵਾਜ਼ ਬੰਦ ਕਰਨ ਤੇ ਲੱਗਿਆ ਹੋਇਆ ਹੈ।
ਸ਼ਾਮ ਹੁੰਦੇ ਸ਼ਾਮ ਹੁੰਦੇ ਸਾਰੀ ਪੁਲਿਸ ਫੋਰਸ ਥਾਣਿਆਂ ਦੀ ਸੁਰੱਖਿਆ ਤੇ ਤੈਨਾਤ ਕਰ ਦਿੱਤੀ ਜਾਂਦੀ, ਕਿਉਂਕਿ ਥਾਣਿਆਂ ਤੇ ਬਹੁਤ ਗ੍ਰਨੇਡ ਅਟੈਕ ਹੋਏ ਆ।
ਮੈਂ ਤਾਂ ਤੁਹਾਨੂੰ ਕਹਿ ਰਿਹਾ ਜਨਾਬ ਕਿ ਕਿਸੇ ਪ੍ਰਕਾਰ ਦਾ ਕੋਈ ਇਹਨਾਂ ਦਾ ਸਿਸਟਮ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੇ ਜਿਸ ਪ੍ਰਕਾਰ ਪੰਜਾਬ ਦਾ ਬੇੜਾ ਗਰਕ ਕਰਤਾ, ਹੁਣ ਤੁਸੀਂ ਮੈਨੂੰ ਇਹ ਦੱਸੋ, ਪੁਲਿਸ ਤੈਨਾਤ ਕਰੀ ਰੱਖੋ। ਸਾਡੇ ਸਮੇਂ ਅਸੀਂ ਪੁਲਿਸ ਤੈਨਾਤ ਨਹੀਂ ਕਰਦੇ ਸੀ, ਲੇਕਿਨ ਇੱਕ ਹੈਂਡ ਗ੍ਰਨੇਡ ਨਹੀਂ ਚੱਲਿਆ ਸੀਗਾ।
ਕਿਉਂਕਿ ਪੁਲਿਸ ਆਪਣੇ ਕੰਮਾਂ ਤੇ ਧਿਆਨ ਰੱਖਦੀ ਸੀ। ਹੁਣ ਇਹਨਾਂ ਦਾ ਧਿਆਨ ਹੈ ਕਿ ਪ੍ਰਤਾਪ ਸਿੰਘ Bajwa ਨੂੰ ਕਿਵੇਂ ਫੜਨਾ। ਹੁਣ ਪ੍ਰਤਾਪ ਸਿੰਘ Bajwa ਦਾ ਕਸੂਰ ਦੱਸੋ ਕੀ ਹੈ? ਪੰਜਾਬ ਦਾ ਹਰ ਵਿਅਕਤੀ ਕਹਿ ਰਿਹਾ ਕਿ ਕੱਲ ਨੂੰ ਹੈਂਡ ਗ੍ਰਨੇਡ ਚੱਲ ਸਕਦਾ ਹੈ, ਪਤਾ ਨਹੀਂ ਕਿੱਥੇ ਚੱਲ ਸਕਦਾ ਹੈ। ਅਖਬਾਰ 'ਚ ਲਿਖਿਆ ਕਿ ਪਚਵੰਜਾ ਹੈਂਡ ਗ੍ਰਨੇਡ ਆਏ, ਲੇਕਿਨ ਨੌਆਂ ਦੀ ਹਜੇ ਤੱਕ ਕੋਈ ਖਬਰ ਨਹੀਂ ਹੈ। ਲੇਕਿਨ ਪ੍ਰਤਾਪ ਸਿੰਘ Bajwa ਤੇ ਜਾਣਕਾਰੀ ਦੇਣ ਵਾਸਤੇ ਪਰਚਾ ਦਰਜ ਕਰਤਾ ਜਾਣ ਬੁੱਝ ਕੇ। ਸੋ ਇਹ ਜਿਹੜੇ ਨਾਕੇ ਨੁੱਕੇ ਲਾਏ ਜਾ ਰਹੇ ਆ, ਇਹ ਕੇਵਲ ਬੇਵਕੂਫ ਬਣਾਇਆ ਜਾ ਰਿਹਾ। ਕਿਹੜਾ ਨਾਕੇ ਤੇ ਇਹਨਾਂ ਨੇ ਹੈਂਡ ਗ੍ਰਨੇਡ ਫੜਿਆ? ਹੁਣ ਤੱਕ ਕੀਤਾ ਕੀ ਹੈ ਮੁੱਖ ਮੰਤਰੀ ਸਾਹਿਬ? ਮੁੱਖ ਮੰਤਰੀ ਸਾਹਿਬ ਕੁੰਭਕਰਨ ਦੀ ਨੀਂਦ ਸੁੱਤੇ ਪਏ ਹੈ। ਪੰਜਾਬ ਦਾ ਬਦਹਾਲ ਕਰਤਾ ਤੇ ਦਿੱਲੀ ਵਾਲਿਆਂ ਨੇ ਆ ਕੇ ਪੰਜਾਬ ਤੇ ਕਬਜ਼ਾ ਕਰ ਲਿਆ।
ਪੁਲਿਸ ਨੂੰ ਥਾਣੇ ਫਿਕਰ ਹੈ, ਫਿਰ ਲੋਕਾਂ ਦੀ ਸੁਰੱਖਿਆ ਰੱਬ ਆਸਰੇ ਹੈ ਜੀ।
ਰਾਜਾ ਜੀ, ਇੱਕ ਅ, ਸ਼ਹੀਦਾਂ ਦੇ ਨਾਮ ਤੇ ਪਾਰਟੀ ਬਣੀ ਸੀਗੀ ਆਮ
ਹਾਂਜੀ,
ਲੋਕਾਂ ਦੀ ਸੁਰੱਖਿਆ ਫਿਰ ਰੱਬ ਆਸਰੇ, ਕਿਉਂਕਿ ਪੁਲਿਸ ਨੂੰ ਥਾਣੇ ਚਿੰਤਾ ਹੈ।
ਆਦਮੀ ਪਾਰਟੀ।
ਕਮਾਲ ਹੋ ਗਈ। ਜੇ ਮਨੋਰੰਜਨ ਕਾਲੀਆ ਸੁਰੱਖਿਅਤ ਨਹੀਂ ਹੈ, ਜੇ ਵੱਡੇ ਵੱਡੇ ਸਿੰਗਰ ਮੂਸੇ ਵਾਲੇ ਵਰਗੇ ਸੁਰੱਖਿਅਤ ਨਹੀਂ ਹੈ, ਤੇ ਆਮ ਵਿਅਕਤੀ ਕਿਵੇਂ ਸੁਰੱਖਿਅਤ ਹੈ? ਇਸੇ ਕਰਕੇ ਤਾਂ ਡਰ ਤੇ ਸਹਿਮ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਪੰਜਾਬ ਦੇ ਵਿੱਚ ਹੈ ਸਾਥੀਓ। ਇਸੇ ਕਰਕੇ ਤਾਂ ਬੱਚਾ ਬੱਚਾ ਕਹਿ ਰਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ ਪੰਜਾਬ ਦੀ।
ਸ਼ਹੀਦਾਂ ਦੇ ਨਾਮ ਤੇ ਆਮ ਆਦਮੀ ਪਾਰਟੀ ਬਣੀ ਸੀਗੀ।
Warring ਸਾਹਿਬ, ਪ੍ਰਤਾਪ Bajwa ਤੇ ਜੋ ਮਾਮਲਾ ਦਰਜ ਹੋਇਆ, ਇਸ ਤੋਂ ਬਾਅਦ ਸਮੁੱਚੀ ਕਾਂਗਰਸ ਦਾ ਅਗਲਾ ਕਦਮ ਕੀ ਹੈ? ਤੁਸੀਂ ਪਹਿਲਾਂ ਕਿਹਾ ਸੀਗਾ ਕਿ ਕੱਲ ਸਾਰੇ ਇਕੱਠੇ ਹੋ ਰਹੇ ਹੈ, ਉਸ ਬਾਰੇ ਦੱਸਿਓ।
ਦੇਖੋ, ਕੱਲ ਨੂੰ ਅਸੀਂ ਸਾਰਿਆਂ ਨੂੰ ਸੀਨੀਅਰ ਲੀਡਰਸ ਦੀ ਮੀਟਿੰਗ ਬੁਲਾਈ ਹੈ ਸਾਢੇ ਦਸ ਵਜੇ ਕਾਂਗਰਸ ਦਫ਼ਤਰ। ਉਸ ਤੋਂ ਬਾਅਦ ਕਿਸ ਪ੍ਰਕਾਰ ਅੱਗੇ ਇਹ ਸਰਕਾਰ ਨਾਲ ਲੜਾਈ ਲੜਨੀ ਹੈ ਔਰ ਕਿਸ ਪ੍ਰਕਾਰ ਇਸ ਸਰਕਾਰ ਨੂੰ ਲਲਕਾਰਨਾ ਹੈ, ਇਹ ਅੱਗੇ ਰਣਨੀਤੀ ਬਣਾ ਕੇ ਦੱਸਾਂਗੇ। ਲੇਕਿਨ ਇੱਕ ਗੱਲ ਮੈਂ ਕਹਿਣਾ ਚਾਹਣਾ ਅਫਸਰਾਂ ਨੂੰ, ਤੁਹਾਨੂੰ ਚੇਤਾਵਨੀ ਦੇਣਾ ਚਾਹਣਾ ਕਿ ਯਾਦ ਰੱਖਿਓ ਕਿ ਤੁਸੀਂ ਐਲਓਪੀ ਤੇ ਪਰਚਾ ਕੀਤਾ ਹੈ, ਲੀਡਰ ਆਫ ਆਪੋਜੀਸ਼ਨ ਤੇ। ਸਮਾਂ ਬੜੀ ਜਲਦੀ ਨਾਲ ਬੀਤਦਾ ਜਾ ਰਿਹਾ ਹੈ। ਚੌਵੀ ਮਹੀਨੇ ਨਹੀਂ, ਹੁਣ ਤੇਈ ਮਹੀਨੇ ਰਹਿ ਗਏ ਹੈ ਔਰ ਤੇਈ ਮਹੀਨਿਆਂ ਚੋਂ ਤਿੰਨ ਮਹੀਨੇ ਮੈਨੂੰ ਲੱਗਦਾ ਕੋਡ ਆਫ ਕੰਡਕਟ ਲੱਗ ਜਾਣਾ ਹੈ। ਫੇਰ ਜਿਨ੍ਹਾਂ ਲੋਕਾਂ ਨੇ ਗਲਤ ਤਰੀਕੇ ਨਾਲ ਅਫਸਰਾਂ ਨੇ ਕਾਰਵਾਈ ਕੀਤੀ ਹੈ, ਉਹ ਕੋਈ ਬਖਸ਼ਿਆ ਨਹੀਂ ਜਾਏਗਾ। ਇਹ ਗੱਲ ਦਾ ਧਿਆਨ ਰੱਖਿਓ ਮੇਰੇ ਸਾਥੀ।
ਸ਼ਹੀਦਾਂ ਦੇ ਨਾਮ ਤੇ ਪਾਰਟੀ ਬਣੀ ਸੀਗੀ ਆਮ ਆਦਮੀ ਪਾਰਟੀ। ਕੱਲ ਵਿਸਾਖੀ ਵਾਲੇ ਦਿਨ ਜਲਿਆਂ ਵਾਲੇ ਬਾਗ ਤੇ ਵੀ ਹਮਲਾ ਹੋਇਆ ਸੀਗਾ, ਕਾਫੀ ਸ਼ਹੀਦ ਉੱਥੇ ਕੀਤੇ ਗਏ ਸੀਗੇ। ਆਮ ਆਦਮੀ ਪਾਰਟੀ ਦਾ ਇੱਕ ਵੀ ਐਮਐਲਏ, ਇੱਕ ਵੀ ਮੰਤਰੀ ਉੱਥੇ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਨਹੀਂ ਗਿਆ ਸੀ।
ਤੁਹਾਨੂੰ ਲੱਗਦਾ ਕਿ ਸ਼ਹੀਦਾਂ ਦੇ ਨਾਮ ਤੇ ਇਹ ਕੇਵਲ ਫੋਟੋਆਂ ਲਾਈਆਂ ਬਾਬਾ ਸਾਹਿਬ ਅੰਬੇਦਕਰ ਤੇ ਭਗਤ ਸਿੰਘ ਦੀਆਂ? ਇਹਨਾਂ ਦੀ ਕੋਈ ਕੋਈ ਐਸੀ ਸੋਚ ਹੈਗੀ ਹੈ ਸ਼ਹੀਦਾਂ ਦੇ ਨਾਮ ਤੇ ਕੋਈ ਸਮਾਰਕ ਬਣਾਇਆ ਹੋਵੇ, ਹੁਣ ਤੱਕ ਕੋਈ ਗੱਲਬਾਤ ਕੀਤੀ ਹੋਵੇ? ਕੇਵਲ ਤੇ ਕੇਵਲ ਲੋਕਾਂ ਨੂੰ ਮੂਰਖ ਬਣਾਇਆ ਇਸ ਪਾਰਟੀ ਨੇ ਔਰ ਬਾਬਾ ਸਾਹਿਬ ਦਾ ਅੰਬੇਦਕਰ ਦਾ ਨਾਮ ਲੈ ਕੇ ਔਰ ਭਗਤ ਸਿੰਘ ਦਾ ਨਾਮ ਲੈ ਕੇ ਇਹ ਪਾਰਟੀ ਹੋਂਦ ਵਿੱਚ ਆਈ ਹੈ। ਲੇਕਿਨ ਅੱਜ ਉਹੀ ਪੰਜਾਬ ਦੇ ਲੋਕ ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਪਹਿਰਾ ਦੇਣ ਵਾਲੇ ਲੋਕ ਇਹਨਾਂ ਨੂੰ ਕੁਰਸੀ ਤੋਂ ਆਉਣ ਵਾਲੇ ਸਮੇਂ 'ਚ ਲਾਹੁਣ ਦਾ ਕੰਮ ਕਰਨਗੇ।